ਬਾਂਹ ਫੜ ਕੇ ਧੰਨ ਗੁਰੂ ਅੰਗਦ ਦੇਵ ਪਿਤਾ ਜੀ ਇੱਕ ਸਾਈਡ ਤੇ ਲੈ ਗਏ ਭਾਈ ਜੋਧ ਜੀ ਨੂੰ। ਸਤਿਗੁਰੂ ਜੀ ਨੇ ਆਪਣੇ ਕੋਲ ਬਿਠਾਇਆ। ਇੱਕ ਸਿੱਖ ਨੂੰ ਇਸ਼ਾਰਾ ਕੀਤਾ, ਭਾਈ ਪ੍ਰਸ਼ਾਦੇ ਵਾਲਾ ਥਾਲ ਲੈ ਕੇ ਆਓ। ਸਤਿਗੁਰੂ ਜੀ ਨੇ ਉਹ ਥਾਲ ਦੇ ਵਿੱਚੋਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਇੱਕ ਗਰਾਈ ਤੋੜੀ, ਭਾਵ ਰੋਟੀ ਦੀ ਬੁਰਕੀ ਤੋੜੀ, ਤੋੜ ਕੇ ਨਾਲ ਸਬਜ਼ੀ ਲਾਈ ਸਤਿਗੁਰੂ ਜੀ ਨੇ। ਤੇ ਭਾਈ ਯੋਧ ਨੂੰ ਸਤਿਗੁਰੂ ਬੜੇ ਪਿਆਰ ਵਿੱਚ ਆਖਣ, ਕਹਿੰਦੇ, ਭਾਈ ਯੋਧ, ਗੁਰੂ ਨਾਨਕ ਜੀ ਦੇ ਪਿਆਰ 'ਚ ਬੋਲ ਵਾਹਿਗੁਰੂ। ਜਦੋਂ ਭਾਈ ਜੋਧ ਨੇ ਵਾਹਿਗੁਰੂ ਆਖਿਆ, ਸਤਿਗੁਰੂ ਨੇ ਆਖਿਆ, ਮੁਖ ਖੋਲ। ਜਦੋਂ ਮੁਖ ਖੋਲਿਆ, ਨਾਲ ਹੀ ਸਤਿਗੁਰੂ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਭਾਈ ਯੋਧ ਦੇ ਮੁਖ 'ਚ ਉਗਰਾਈ ਪਾ ਦਿੱਤੀ। ਭਾਈ ਯੋਧ ਦੇ ਮੁਖ ਵਿੱਚ ਉਹ ਰੋਟੀ ਦੀ ਬੁਰਕੀ ਜਦੋਂ ਪਾਈ, ਸਤ ਸੰਗਿਓ, ਭਾਈ ਜੋਧ ਦੇ ਅੰਦਰ ਗੁਰਮੁਖੋ ਐਦਾਂ ਮਹਿਸੂਸ ਹੋਇਆ ਜਿਵੇਂ ਨਾਮ ਦੀ ਵਰਖਾ ਸ਼ੁਰੂ ਹੋ ਗਈ।